ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਤੇ ਅੱਜ ਅਸੀਂ ਆਏ ਹਾਂ ਸੀਚੇਵਾਲ ਦੀ ਜਿਹੜੀ ਕੁਟੀਆ ਦੇ ਨਾਲ ਬਿਲਕੁਲ ਅੰਦਰ ਬਾਹਰ ਨਰਸਰੀ ਆ, ਤੇ ਆਪਾਂ ਬਾਹਰਲੀ ਨਰਸਰੀ ਦੀ ਗੱਲ ਕੀਤੀ ਸੀ, ਤੇ ਅੱਜ ਦੀ ਨਰਸਰੀ ਦੇ ਵਿੱਚ ਜਿਹੜੇ ਮੇਨ ਕਰਤਾ ਧਰਤਾ ਨੇ ਉਹ ਹੈਗੇ ਨੇ ਮਨਜੀਤ ਭਾਜੀ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਠਾਕ ਹੈ ਜੀ।
ਤੇ ਵੀਰੇ ਕਿਹੜਾ ਨਗਰ ਆ? ਤਾਂ ਹਾਂਜੀ, ਤੇ ਕਦੋਂ ਕੁ ਤੋਂ ਨਰਸਰੀ ਦੇ ਵਿੱਚ ਆਪ ਜੀ ਡਿਊਟੀ ਨਿਭਾ ਰਹੇ ਹੋ ਤੇ ਕਿਵੇਂ ਇਸ ਬੰਨੇ ਆਉਣਾ ਹੋਇਆ?
ਸ਼ੇਰਪੁਰ ਦੋਨਾ ਜੀ ਆਪਣਾ। ਮੈਨੂੰ ਪੰਦਰਾਂ ਕੁ ਸਾਲ ਹੋ ਗਏ ਜੀ, ਉੱਦਾਂ ਆਪਣੀ ਨਰਸਰੀ ਨੂੰ ਤੀਹ ਪੱਚੀ ਸਾਲ ਹੋ ਗਏ।
ਜੀ।
ਹਾਂਜੀ।
ਤੇ ਭਾਜੀ ਇਹ ਕਿੱਦਾਂ ਸਬੱਬ ਬਣਿਆ ਵੀ ਨਰਸਰੀ 'ਚ ਫੁੱਲ ਬੂਟੇ ਉਗਾਉਂਦੇ ਆ ਤੇ ਇਹਨਾਂ ਨੂੰ ਵੱਡਾ ਕਰਦੇ, ਇਹ ਕਿਵੇਂ ਮਨ 'ਚ ਆਇਆ?
ਇਹ ਜਿੱਦਾਂ ਅਸੀਂ ਸੁਲਤਾਨਪੁਰ ਸੇਵਾ ਕਰਦੇ ਹੁੰਦੇ ਸੀ ਅਤੇ ਇੱਥੇ ਆਏ ਸੀਗੇ ਅਸੀਂ, ਅਤੇ ਬਾਬਾ ਜੀ ਕਹਿੰਦੇ ਵੀ ਇੱਥੇ ਸੇਵਾ ਕਰੋ ਨਰਸਰੀ ਵਿੱਚ, ਅਤੇ ਫਿਰ ਨਰਸਰੀ ਲੱਗ ਪਏ ਜਿਉਂ ਤਿਉਂ ਦੇ ਇੱਥੇ ਲੱਗੇ ਹੋਏ ਹਾਂ।
ਅੱਛਾ ਜੀ। ਅੱਛਾ ਜੀ। ਤੇ ਕਿੰਨਾ ਕੁ ਵਧੀਆ ਲੱਗਦਾ ਵਾ ਇੱਥੇ ਨਰਸਰੀ 'ਚ ਫੁੱਲ ਬੂਟੇ ਜਦੋਂ ਉਗਾਉਂਦੇ ਆ?
ਬਹੁਤ ਵਧੀਆ ਲੱਗਦਾ ਜੀ। ਹੁਣ ਹੁਣ ਤਾਂ ਮੈਨੂੰ ਪੰਦਰਾਂ ਸਾਲ ਹੋ ਗਏ ਇੱਥੇ ਲੱਗੇ ਨੂੰ, ਵਧੀਆ ਲੱਗਦਾ ਲੱਗੇ ਹੋਏ ਹਾਂ ਜੀ।
ਅੱਛਾ ਜੀ।
ਤੇ ਆਪਣੇ ਕੋ ਭਾਜੀ ਅਮ, ਜਦੋਂ ਭੈਣ ਭਰਾ ਆਪਾਂ ਨੂੰ ਫੋਨ ਕਰਕੇ ਪੁੱਛਦੇ ਆ ਕਿਹੜੇ ਕਿਹੜੇ ਬੂਟੇ ਹਨਾ ਆਪਣੇ ਕੋਲ ਜਿਹੜੇ ਆਪਾਂ ਗਮਲਿਆਂ ਵਿੱਚ ਲਾ ਸਕਦੇ ਆ, ਕਿਹੜੇ ਕਿਹੜੇ ਬੂਟੇ ਆ ਜਿਹੜਾ ਜ਼ਿਆਦਾ ਥਾਂ ਘੇਰਦੇ, ਕਿ- ਅ, ਫੁੱਲਾਂ ਵਾਲੇ, ਖਾਸ ਕਰਕੇ ਪਹਿਲਾਂ ਫੁੱਲਾਂ ਤੋਂ ਗੱਲ ਸ਼ੁਰੂ ਕਰਦੇ ਆ, ਕਿਹੜੇ ਕਿਹੜੇ ਬੂਟੇ ਆਪਣੇ ਕੋਲ?
ਹਾਂਜੀ। ਫੁੱਲਾਂ ਵਾਲੇ ਜਿੱਦਾਂ ਆਪਣੇ ਕੋਲ ਮਨੋਕਾਮਨੀ ਦੇ ਬੂਟੇ ਹੁੰਦੇ ਆ, ਅਤੇ ਆਪਣੇ ਕਲੀ ਹੁੰਦੀ ਚਾਂਦਨੀ, ਡਬਲ ਚਾਂਦਨੀ ਹੁੰਦੀ ਆ, ਅਤੇ ਗੁਲਾਬ ਦੇ ਬੂਟੇ ਹੁੰਦੇ ਆ, ਇਹ ਹੁੰਦੇ ਜੀ ਆਪਣੇ ਕੋਲ।
ਹੂੰ। ਜੀ। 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 ਤੇ ਫਲਾਂ ਵਾਲੇ ਕਿਹੜੇ ਕਿਹੜੇ ਬੂਟੇ ਆਪਣੇ ਕੋਲ?
ਫਲਾਂ ਵਾਲੇ ਆਪਣੇ ਕੋਲ ਹੈਗੇ ਆ ਜੀ ਆਲੂ ਬੁਖਾਰਾ, ਢੇਊ ਦੇ ਬੂਟੇ, ਚਕੋਤਰੇ ਦੇ ਬੂਟੇ, ਅਤੇ ਆਪਣੇ ਹੋਰ ਹੈਗਾ ਜੀ
ਹੂੰ। ਹੂੰ। ਜੀ। ਅੰਬ ਜਾਮਨ ਹੈਗੇ?
ਹਾਂ, ਅੰਬ ਵੀ ਹੈਗੇ ਆ, ਜਾਮਨ ਵੀ ਹੈਗੇ ਆ, ਔਲੇ ਦੇ ਵੀ ਹੈਗੇ ਆ।
ਜੀ।
ਭਾਜੀ ਇਹ ਚਕੋਤਰਾ ਜਿਹੜਾ ਵਾ ਇੱਕ ਨਵਾਂ ਨਾਮ ਆ ਬੂਟਿਆਂ ਦੇ ਵਿੱਚ, ਆਮ ਲੋਕਾਂ ਨੂੰ ਨਹੀਂ ਪਤਾ ਚਕੋਤਰੇ ਦਾ ਬੂਟਾ ਕਿਹੜਾ ਹੁੰਦਾ ਆ।
ਹਾਂਜੀ। ਚਕੋਤਰਾ ਬਹੁਤ ਵਧੀਆ ਬੂਟਾ ਜੀ, ਆਹ ਜਿੱਦਾਂ ਲੱਗਾ ਆ।
ਜੀ।
ਫਲ ਲੱਗਾ ਵੀ ਦਿਖਾ ਦਿੰਦੇ ਨੇ।
ਤੇ ਇਹ ਫਲ ਭਾਜੀ ਕਿਸ ਕੰਮ ਆਉਂਦਾ ਚਕੋਤਰੇ ਦਾ?
ਇਹ ਖਾਣ ਦੇ ਕੰਮ ਆਉਂਦਾ ਜੀ, ਬਹੁਤ ਵਧੀਆ ਫਲ ਆ ਇਹ।
ਅੱਛਾ ਜੀ।
ਹਾਂਜੀ
ਇਹ ਨਿੰਬੂ ਦੀ ਜਾਤੀ ਵਾਲਾ ਹੀ ਹੈ ਨਾ ਭਾਜੀ ਫਲ?
ਹਾਂਜੀ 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 ਹਾਂਜੀ।
ਅੱਛਾ ਜੀ।
ਆਪਣੇ ਕੋਲ ਨਾਰ ਦੇ ਬੂਟੇ ਵੀ ਹੁੰਦੇ ਆ ਜਿੱਦਾਂ, ਅਤੇ ਨਿੰਬੂ ਵੀ ਹੁੰਦਾ,
ਜੀ। ਠੀਕ ਆ ਜੀ। ਨਿੰਬੂ ਕਿਹੜਾ, ਕਾਗਜ਼ੀ ਨਿੰਬੂ ਕਿ ਦੂਸਰਾ?
ਇਹ ਬਾਰਾਂ ਮਾਸੀ ਨਿੰਬੂ।
ਬਾਰਾਮਾਸੀ ਨਿੰਬੂ। ਭਾਜੀ ਹੁਣ ਮੈਂ ਬੂਟਿਆਂ ਨੂੰ ਤੁਹਾਡੇ ਕੋਲੋਂ ਹਨਾ ਪੁੱਛਣਾ ਚਾਹੂੰਗੀ, ਆ ਜਿਹੜਾ ਪਹਿਲਾ ਬੈੱਡ ਲੱਗਾ ਇਹ ਕਾਹਦੇ ਬੂਟੇ ਆ? ਅੱਜ ਇਹ ਕੜੀ ਪੱਤਾ ਜਿਹੜਾ ਆਪਾਂ ਘਰਾਂ ਦੇ ਵਿੱਚ ਇਹ ਗਮਲੇ 'ਚ ਵੀ ਹੋ ਜਾਂਦਾ ਕਿ ਬੂਟਾ ਵੱਡਾ ਰੁੱਖ?
ਇਹ ਕੜੀ ਕੜੀ ਪੱਤਾ ਜੀ। ਹਾਂਜੀ ਹਾਂ, ਗਮਲੇ 'ਚ ਹੋ ਜਾਂਦਾ, ਪਰ ਉਹਦਾ ਥੱਲੇ ਲਾਵੇ ਵਧੀਆ ਹੁੰਦਾ।
ਅੱਛਾ, ਫੇਰ ਗਰੋਥ ਜ਼ਿਆਦਾ ਕਰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਤੁਸੀਂ ਅੱਗੇ ਜਾ ਜਾ ਕੇ ਸਾਨੂੰ ਦੱਸੀ ਜਾਓ ਕਿਹੜੇ ਕਿਹੜੇ ਬੂਟੇ ਆਪਣੇ ਕੋਲ ਇਸ ਟਾਈਮ।
ਆਹ ਆਲੂ ਬੁਖਾਰਾ ਪਿਆ ਜੀ,
ਜੀ ਠੀਕ ਆ ਜੀ।
ਆਹ ਕਲੀ ਦੇ ਬੂਟੇ ਪਏ ਆ।
ਇਹ ਕਿਹੜੀ ਕਲੀ?
ਇਹ ਚਿੱਟੀ ਕਲੀ ਭਾਜੀ?
ਹਾਂ, ਚਿੱਟੀ ਕਲੀ ਬਹੁਤ ਵਧੀਆ ਮਹਿਕਦੀ ਦਿਨ ਰਾਤ ਜੀ।
ਠੀਕ ਆ ਜੀ, ਚਿੱਟੀ ਕਲੀ ਮਹਿਕਦੀ। ਤੇ ਆਪਾਂ
ਆਹ ਬੋਹੜ ਦੀਆਂ ਕਲਮਾਂ ਲਾਈਆਂ ਹੋਈਆਂ ਆਪ, ਜਿੱਦਾਂ ਬੋਹੜ ਹੋ ਜਾਂਦਾ।
ਇੱਕ ਸਾਈਡ ਵਾਲੇ ਦਿਖਾ ਲਈਏ ਭਾਜੀ ਪਹਿਲਾਂ।
ਬੋਹੜ ਦੀਆਂ, ਹਾਂਜੀ।
ਆਹ ਕਾਹਦਾ ਬੂਟਾ ਵੱਡਾ ਜਿਹੜਾ ਤੁਸੀਂ ਲਾਇਆ ਇੱਥੇ ਭਾਜੀ?
ਹਾਂਜੀ।
ਇਹ ਕਾਹਦਾ ਬੂਟਾ ਵਾ?
ਇਹ ਰੀਠੇ ਦਾ ਬੂਟਾ ਜੀ।
ਰੀਠੇ ਦਾ ਬੂਟਾ, ਠੀਕ ਆ।
ਹਾਂਜੀ।
ਇਹ ਤੁਸੀਂ ਮੁੱਲ ਹੀ ਲੈ ਕੇ ਆਏ ਹੋਣੇ ਨਾ ਪਹਿਲਾਂ?
ਨਹੀਂ, ਆਪ ਹੀ ਆਪਣੇ ਤਿਆਰ ਕੀਤਾ ਜੀ।
ਆਪ ਕਲਮ ਤੋਂ ਤਿਆਰ ਕੀਤਾ।
ਹਾਂਜੀ।
ਠੀਕ ਆ ਜੀ। ਤੇ ਆਹ ਕਾਹਦੇ ਬੂਟੇ ਆ ਜੀ?
ਇਹ ਰਾਤ ਦੀ ਰਾਣੀ ਪਈ ਜੀ।
ਰਾਤ ਦੀ ਰਾਣੀ,
ਭਾਜੀ, ਇਹਨੂੰ ਕਿੱਦਾਂ ਦੇ ਫੁੱਲ ਨਿਕਲਦੇ ਆ?
ਇਹ ਬਹੁਤ ਵਧੀਆ ਰਾਤ ਨੂੰ ਮਹਿਕਦੀ ਜੀ।
ਅੱਛਾ ਜੀ, ਪੱਤੇ
ਹਾਂਜੀ।
ਜਿਹੜੀ ਰਾਤ
ਵੀ ਮਹਿਕਦੇ ਆ?
ਹਾਂਜੀ।
ਠੀਕ ਹੈ ਜੀ।
ਅੱਗੇ ਆਲੂ ਬੁਖਾਰਾ ਫੇ।
ਇਹ ਆਲੂ ਬੁਖਾਰਾ ਪਿਆ ਜੀ।
ਠੀਕ ਆ ਜੀ। ਤੇ ਆਹ ਕਾਹਦੇ ਬੂਟੇ ਆ?
ਇਹ ਲਮੰਡਾ ਪਿਆ ਜੀ, ਫੁੱਲ ਲੱਗ ਚਿੱਟੇ ਰ- ਪੀਲੇ ਰੰਗ ਦੇ ਫੁੱਲ ਲੱਗਦੇ ਜੀ ਇਹਨੂੰ।
ਅਲਮੰਡਾ।
ਅਲਮੰਡਾ, ਇਹ ਦਰਖਤ ਬਣਦਾ ਵੱਡਾ ਇਹ?
ਹਾਂਜੀ, ਰੁੱਖ ਹੀ ਬਣ ਜਾਂਦਾ।
ਠੀਕ ਆ ਜੀ, ਠੀਕ ਆ। ਤੇ ਆਹ ਬੈੱਡ ਚਕੋ ਬਿੱਲ, ਜਿਹੜਾ ਕਿ ਆਪਾਂ ਗਰਮੀਆਂ ਦੇ ਵਿੱਚ ਜੂਸ ਬਣਾਉਂਦੇ ਜਿਹਦਾ।
ਇਹ ਬੈਲ ਪਿਆ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਇਹ ਬਿੱਲ ਦੇ ਬੈੱਡ ਆ ਨਾ ਸਾਰੇ ਇੰਨੇ।
ਹਾਂਜੀ ਹਾਂਜੀ।
ਚਲੋ, ਇਹ ਸੁਹਾਂਜਣਾ।
ਹਾਂਜੀ, ਇਹ ਸੁਹਾਂਜਣਾ ਪਿਆ ਜੀ।
ਠੀਕ ਆ ਜੀ।
ਸਵੰਜਣਾ।
ਹਾਂਜੀ, ਸੁਹਾਂਜਣਾ।
ਹਾਂਜੀ।
ਸਵੰਜਣੇ ਦਾ ਵੀ ਭਾਜੀ ਥੋੜਾ ਜਿਹਾ ਦੱਸ ਦਿਓ।
ਇਹ ਤਿੰਨ ਸੌ ਬਿਮਾਰੀ ਦਾ ਇਲਾਜ ਹੈ ਜੀ ਇਹਦੇ ਵਿੱਚ ਦੱਸਦੇ।
ਅੱਛਾ ਜੀ।
ਹਾਂਜੀ, ਇਹਦੇ ਪੱਤੇ ਖਾਂਦੇ ਆ, ਇਹਦੀ ਸਬਜ਼ੀ ਬਣਾ ਕੇ ਖਾਂਦੇ ਆ ਫਲੀਆਂ ਦੀ।
ਜੀ। ਅੱਛਾ ਜੀ। ਠੀਕ ਹੈ ਜੀ।
ਬਾਈ ਬਾਈ ਨੂੰ ਕੱਟਦਾ ਆ ਜ਼ਿਆਦਾ, ਖੂਨ ਜਿਹੜਾ ਸਰਕੂਲੇਸ਼ਨ ਆ ਉਹ ਸਹੀ ਤਰੀਕੇ ਦੇ ਨਾਲ ਚੱਲਦਾ।
ਹਾਂਜੀ ਹਾਂਜੀ।
ਇਹ ਕਲੀਆਂ ਫੇਰ ਦੁਬਾਰਾ ਆ ਗਈਆਂ ਨਾ।
ਹਾਂਜੀ, ਇਹ ਕਲੀ ਆ।
ਠੀਕ ਆ ਜੀ। ਲਓ ਜੀ, ਅੱਜ ਆਏ ਹਾਂ ਸੀਚੇਵਾਲ ਨਰਸਰੀ ਦੇ ਵਿੱਚ, ਜਿਹੜੀ ਕਿ ਕੁਟੀਆ ਦੇ ਬਿਲਕੁਲ ਨਾਲ ਅੰਦਰ ਬਾਹਰ ਹੀ ਜਿਹੜੀ ਨਰਸਰੀ ਆ, ਕਿਉਂਕਿ ਆਪਾਂ ਬਾਹਰਲੀ ਨਰਸਰੀ ਦੀ ਗੱਲ ਕੀਤੀ ਸੀ। ਹਾਂਜੀ, ਉਹ ਭਾਜੀ ਕਾਹਦੇ ਬੂਟੇ ਜਿਹੜੇ ਵੱਡੇ ਵੱਡੇ ਆ?
ਉਹ ਉਹ ਸੁਹਾਂਜਣਾ ਪਿਆ ਜੀ।
ਸੁਹਾਂਜਣੇ ਦੇ ਬੂਟੇ ਆ ਸਾਰੇ।
ਨਹੀਂ, ਇਹ ਉਹ ਪਰਲੇ ਉਹ ਤੁਣਦੇ ਆ।
ਤੁਣ ਇਹ ਕਿਹੜੇ ਕਲਰ ਦੇ ਫੁੱਲ ਲੱਗਦੇ ਇਹਨੂੰ?
ਲਾਲ ਰੰਗ ਦੇ।
ਲਾਲ ਰੰਗ ਦੇ। ਉਧਰ ਪਰਪਲ ਦੇ ਦੇਖੇ ਸੀ ਨਾ ਆਪਾਂ।
ਹਾਂਜੀ।
ਤੇ ਆਹ ਕਾਹਦੇ ਲੰਮੇ ਲੰਮੇ ਪੱਤਿਆਂ ਵਾਲੇ?
ਇਹ ਇਹ ਸ਼ੂਗਰ ਜਾਮਨ ਪਈ ਹੈ ਜੀ।
ਸ਼ੂਗਰ ਜਾਮਨ,
ਹਾਂਜੀ।
Sugar free.
Sugar free ਜਿਹੜੀ ਜਾਮਨ ਆ, ਜਿਨ੍ਹਾਂ ਨੂੰ ਸ਼ੂਗਰ ਫ੍ਰੀ ਜਾਮ।
ਲਓ ਜੀ ਸਰੋਤਿਓ, ਜਿਨ੍ਹਾਂ ਨੂੰ ਸ਼ੂਗਰ ਆ, ਪਹਿਲੇ ਤਾਂ ਸ਼- ਅਹ ਜਿਹੜੀ ਜਾਮਣ ਆ ਉਹ ਵੈਸੇ ਵੀ ਸ਼ੂਗਰ ਦਾ ਇਲਾਜ ਕਰਦੀ ਆ,
ਹੂੰ
ਹਾਂਜੀ।
ਸ਼ੂਗਰ ਤੋਂ ਬਹੁਤ ਵਧੀਆ ਹੁੰਦੀ ਖਾਣੀ। ਤੇ ਕੁਟੀਆ ਸੀਚੇਵਾਲ ਪਿੰਡ ਦੀ ਜਿਹੜੀ ਨਰਸਰੀ ਆ, ਉੱਥੇ ਸ਼ੂਗਰ
ਹਾਂਜੀ ਹਾਂਜੀ।
ਤੁਹਾਨੂੰ ਸ਼ੂ ਆਹ ਕਾਹਦੀ ਵੇਲ ਆ ਭਾਜੀ?
ਫ੍ਰੀ ਜਾਮਣ ਵੀ ਮਿਲ ਜੂਗੀ, ਜਿਹਦੇ ਵਿੱਚ ਬਿਲਕੁਲ ਹੀ ਸ਼ੂਗਰ ਨਹੀਂ ਹੈਗੀ।
ਇਹ ਵੀ ਫੁੱਲਾਂ ਦੇ ਬੂਟੇ, ਲਾਲ ਫੁੱਲ ਲੱਗਦੇ ਬਹੁਤ ਵਧੀਆ ਇਹਨੂੰ।
ਲਾਲ ਫੁੱਲ ਹਨਾ।
ਅਹ ਇਹਨੂੰ ਆਪਾਂ ਵਾਜਾ ਫੁੱਲ ਵੀ ਅੱਗੇ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਮਨਜੀਤ ਭਾਜੀ, ਦੂਜੀ ਸਾਈਡ ਕਿਹੜੇ ਕਿਹੜੇ ਬੈੱਡ ਆਪਣੇ ਇੱਧਰਲੀ ਸਾਈਡ?
ਉਹ ਵੀ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ।
ਆਹ ਰਾਤ ਦੀ ਰਾਣੀ ਦਾ ਬੂਟਾ ਇਦਾਂ ਦਾ ਹੁੰਦਾ ਜੀ।
ਆਹ ਦੇਖੋ, ਤੇ ਬਹੁਤ ਜ਼ਿਆਦਾ ਮਹਿਕਦਾ, ਬਹੁਤ ਖੁਸ਼ਬੂ।
ਅੱਛਾ ਜੀ।
ਤੇ ਲੋਕੀ ਕਹਿ ਸਾਰੇ ਕਹਿ ਦਿੰਦੇ ਹੁੰਦੇ ਸੀਗੇ ਕਿ ਧੂਫ ਕਿੱਥੋਂ ਲਾਈ ਆ ਹਨਾ, ਕਿਹੜੀ
ਨੇੜੇ ਜਾ ਕੇ ਦਿਖਾ ਦਿਓ।
ਹਾਂਜੀ।
ਧੂਫ ਵਰਤਦੇ ਤੁਸੀਂ?
ਹਾਂਜੀ।
ਤੇ ਲਓ ਜੀ, ਅੱਜ ਅਸੀਂ ਨਰਸਰੀ ਦੇ ਵਿੱਚ ਸੀਚੇਵਾਲ ਕੁਟੀਆ ਦੇ ਵਿੱਚ ਪਹੁੰਚੇ ਹੋਏ, ਮਨਜੀਤ ਭਾਜੀ ਹੁਣਾਂ ਦੇ ਨਾਲ ਬੂਟਿਆਂ ਨੂੰ ਦੇਖ ਰਹੇ, ਕਿਉਂਕਿ ਕੁਦਰਤ ਨੂੰ ਸਾਫ਼ ਤੇ ਸ਼ੁੱਧ ਰੱਖਣ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ।
ਤੇ ਭਾਜੀ ਆਹ ਕਿਹੜੇ ਬੂਟੇ ਆ? ਇਹ ਵੀ ਇੱਕ ਕਲੀ ਆ, ਪਰ ਇਹ ਕਿਹੜੀ ਕਲੀ ਆ?
ਇਹ ਵੀ ਕਲੀ ਹੈ ਜੀ। ਇਹ ਚਾਂਦਨੀ ਕਲੀ ਹੈ ਜੀ।
ਚਾਂਦਨੀ।
ਚਾਂਦਨੀ ਕਲੀ, ਉਹ ਵੀ ਤੁਹਾਨੂੰ ਇੱਥੋਂ ਮਿਲ ਸਕਦੀ ਆ।
ਚਾਂਦਨੀ ਕਲੀ ਉਹ ਜਿਹੜੇ ਉਹ ਬਣਾਉਂਦੇ ਹੁੰਦੇ, ਗਜਰੇ ਜਿਹੇ ਬਣਾਉਂਦੇ ਹੁੰਦੇ ਚਿੱਟੇ।
ਚਿੱਟੇ ਫੁੱਲ ਲੱਗਦੇ ਬਹੁਤ ਵਧੀਆ।
ਬੋਹੜ ਬੋਹੜ ਵੀ ਮਿਲ ਸਕਦਾ ਇੱਥੋਂ।
ਅੱਛਾ ਅੱਛਾ ਠੀਕ। ਹਾਂ, ਬੋਹੜ ਪਿੱਪਲ ਸਾਰਾ ਕੁਝ ਮਿਲ ਜਾਂਦਾ।
ਆ
ਬੋਹੜ ਜੇਕਰ ਕੋਈ ਲਗਾਉਣਾ ਚਾਹੁੰਦਾ ਤਾਂ ਉਹ ਵੀ ਨਰਸਰੀ
ਆਹ ਕਿਹੜੀ, ਇਹ ਕੀ ਆ?
ਇਹ ਡਬਲ ਚਾਂਦਨੀ ਹੈ ਜੀ।
ਦੇ ਵਿੱਚੋਂ ਮਿਲ ਸਕਦਾ ਆ।
ਡਬਲ ਚਾਂਦਨੀ, ਜਿਹੜੇ ਵੱਡਾ
ਅੱਗੇ ਤੁਸੀਂ ਚਾਂਦਨੀ ਦੇਖੀ
ਫੁੱਲ
ਰੁੱਖ,
ਆ,
ਲੱਗਦੇ ਜੀ, ਵੱਡੇ ਫੁੱਲ ਲੱਗਦੇ ਜੀ।
ਹਾਂ ਵੱਡੇ ਫੁੱਲ ਚਾਂਦਨੀ,
ਹੁਣ ਤੁਹਾਨੂੰ ਡਬਲ ਚਾਂਦਨੀ ਦਿਖਾਉਂਦੇ ਆ।
ਵੱਡਾ ਡਬਲ ਚਾਂਦਨੀ। ਆਹ ਬੇਰੀਆਂ ਉਹ ਕਿੱਕਰਾਂ,
ਕਿੱਕਰਾਂ ਦੇ ਬੂਟੇ ਜੀ।
ਪਪੀਤਾ, ਕਿੱਕਰ, ਜਿਹੜੀ ਕਿ ਆਲਮੋਸਟ ਖਤਮ ਹੋ ਚੁੱਕੀ
ਕਿੱਕਰਾਂ ਦੇ ਦੇਸੀ ਦੇਸੀ ਕਿੱਕਰ।
ਹਾਂਜੀ
ਆ ਹੁਣ ਪੰਜਾਬ ਦੇ ਵਿੱਚੋਂ, ਪਰ ਕੁਟੀਆ ਦੀ ਨਰਸਰੀ 'ਚੋਂ ਮਿਲ ਸਕਦੀ ਆ।
ਅੱਗੇ ਇਹ ਉਹਨਾਂ ਦਰਿਆਵਾਂ ਦੇ ਕੰਢੇ, ਨਹਿਰਾਂ ਦੇ ਕੰਢੇ ਇਹ ਹੁੰਦੀ ਸੀ ਜ਼ਿਆਦਾ ਹਨਾ, ਸੜਕਾਂ ਦੇ ਕੰਢੇ।
ਜੀ।
ਹਾਂਜੀ। ਆਹ ਅਨਾਰ ਦੀਆਂ ਕਲਮਾਂ ਲਾਈਆਂ ਹੋਈਆਂ।
ਤੇ ਅਨਾਰ ਦੇ ਬੂਟੇ ਤਿਆਰ ਹੋ ਰਹੇ ਆ, ਕਲਮਾਂ ਤਿਆਰ ਹੋ ਰਹੀਆਂ, ਸਾਉਣ ਭੱਦ ਤੱਕ ਹੋ ਜਾਣਗੀਆਂ ਨਾ ਪੂਰੀਆਂ ਚੰਗੀ ਤਰ੍ਹਾਂ ਤਿਆਰ।
ਹਾਂਜੀ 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 ਹਾਂਜੀ। ਆਹ ਬੋਹੜ ਦੀਆਂ ਕਲਮਾਂ ਫੇਰ।
ਫੇਰ ਬੋਹੜ ਆ ਗਿਆ ਜੀ।
ਆਹ ਬੋਹੜ ਆ ਗਿਆ, ਬਾਬਾ ਬੋਹੜ ਆ ਗਿਆ ਜੀ, ਬਾਬਾ ਬੋਹੜ।
ਭਾਜੀ, ਬੋਹੜ ਦਾ ਬੀਜ ਬੀਜ ਕੇ ਇਹਨੂੰ ਬੂਟਾ ਬਣਾਉਣ 'ਚ ਜ਼ਿਆਦਾ ਟਾਈਮ ਲੱਗਦਾ ਹੋਊਗਾ ਕਲਮਾਂ ਤੋਂ?
ਹਾਂਜੀ, ਕਲਮ ਕਲਮ ਵੀ ਜਦੋਂ ਤਿਆਰ ਹੋ ਜਾਂਦੀ ਆ, ਬੀਜ ਵੀ ਹੈਗਾ ਇਹਦਾ।
ਅੱਛਾ ਜੀ।
ਆਪਾਂ ਕਲਮ ਹੀ ਜ਼ਿਆਦਾਤਰ ਲਾਈ ਦੀ ਆ।
ਬਾਕੀ ਬੂਟਿਆਂ ਨਾਲੋਂ ਜ਼ਿਆਦਾ ਟਾਈਮ ਲੱਗਦਾ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਕਿ?
ਹਾਂਜੀ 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 ਹਾਂਜੀ।
ਹਾਂਜੀ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਆਉਂਦੀ ਹੈ।
ਸੁੱਕ ਜਾਂਦੇ ਜੀ, ਐਤਕੀ ਤਾਂ ਕਿਰਪਾ ਹੋਈ ਮਾਲਕ ਦੀ।
ਠੀਕ ਹੈ ਜੀ।
ਚਲੋ ਬਾਬਾ ਬੋਹੜ ਐਤਕੀ ਹਰਾ ਸਾਨੂੰ ਮਿਲ ਗਿਆ ਜੀ।
ਸਹੀ ਗੱਲ ਹੈ ਜੀ। ਜੇਕਰ ਸਾਡਾ ਕੋਈ ਵੀ ਸਰੋਤਾ ਬੋਹੜ ਦਾ ਬੂਟਾ ਲਿਜਾਣਾ ਚਾਹੁੰਦਾ ਤਾਂ ਨਰਸਰੀ 'ਚੋਂ ਲਿਜਾ ਸਕਦਾ ਆ।
ਜੀ।
ਅਮਰੂਦ ਵੀ ਇੱਥੇ ਮਿਲਦੇ ਨੇ।
ਆਹ ਕਾਹਦੇ ਬੂਟੇ ਭਾਜੀ?
ਇਹ ਵੀ ਫੁੱਲਾਂ ਵਾਲੇ ਆ ਭੈਣ।
ਫੁੱਲਾਂ ਵਾਲੇ। ਇਹ ਕਿਹੜਾ ਫੁੱਲ ਆ?
ਹਾਂਜੀ, ਇਹਨੂੰ ਨੀਲੇ ਜਿਹੇ ਰੰਗ ਦਾ ਫੁੱਲ ਲੱਗਦਾ।
ਅੱਛਾ ਜੀ, ਚਲੋ ਬਹੁਤ ਵਧੀਆ।
ਆਹ ਵੀ ਚਾਂਦਨੀ ਪਈ ਆ।
ਚਾਂਦਨੀ ਕਲੀ। ਇਹ ਜ਼ਿਆਦਾਤਰ ਜਿਹੜੇ ਰੋਡਾਂ ਤੇ ਲੱਗਦੇ ਉਹੀ ਆ ਨਾ। ਆ ਟਾਹਲੀ ਵੀ ਆ ਗਈ।
ਹਾਂਜੀ ਹਾਂਜੀ।
ਲਓ ਵੀ ਪਿਆਰਿਓ, ਟਾਹਲੀਆਂ ਦੇ ਦਰਖਤ ਵੀ ਤਿਆਰ ਹੋਣ ਵਾਲੇ ਆ, ਤੇ ਤੁਸੀਂ ਇਹ ਵੀ ਲਿਜਾ ਕੇ ਅੱਗੇ ਕਹਿਣਾ ਨਾ ਹੀ ਆ।
ਇਹ ਟਾਹਲੀ ਪਈ ਆ।
ਲਓ ਜੀ ਤੂਤ, ਇਹ ਕਿਹੜੀ ਗੋਲ ਵਾਲਾ?
ਇਹ ਤੂਤ ਪਿਆ। ਇਹ ਵਧੀਆ ਤੂਤ ਆ ਜੀ, ਇੱਦਾਂ ਬਹੁਤ ਵਧੀਆ ਗੁਲਾਂ ਲੱਗਦੀਆਂ ਉਹਨੂੰ।
ਨਹੀਂ, ਲਾਲ ਕਿ ਚਿੱਟੀਆਂ?
ਨਹੀਂ, ਲਾਲ।
ਲਾਲ ਗੋਲਾ। ਫਿਰ ਦੋ ਬੂਟੇ ਮੈਂ ਵੀ ਲੈ ਜਾਂਦੀ ਹਾਂ।
ਹਾਂਜੀ, ਲੈ ਜਾਓ ਲੈ ਜਾਓ ਲੈ ਜਾਓ।
ਹਾਂ, ਕਿਉਂਕਿ ਚਿੱਟੀਆਂ ਗੋਲਾਂ ਵਾਲਾ ਸਾਡੇ ਹੈਗਾ। ਤੇ ਲਓ ਜੀ ਗੁਲਾਬ ਵੀ ਆ ਗਏ। ਆਹ ਭਾਜੀ ਕਾਹਦੇ ਬੂਟੇ ਆ?
ਇਹ ਵੀ ਕਲੀ ਆ ਜੀ।
ਇਹ ਵੀ ਕਲੀ ਆ ਤੇ ਨਾਲ ਆ ਗਿਆ ਗਾੜੀ ਗੁਲਾਬ। ਨਾਲੇ ਭਾਜੀ ਨੇ ਟੰਗਿਆ ਰੁਮਾਲ, ਨਾਲ ਗੁਲਾਬ ਦੇ ਬਾਹਰ ਬਾਹਰ ਰੁਮਾਲ ਟੰਗਿਆ, ਮੈਨੂੰ ਲੱਗਦਾ ਕੋਈ ਭੈਣ ਭਰਾ ਛੱਡ ਗਿਆ।
ਹੂੰ ਹੂੰ।
ਤੇ ਨਾਲ ਦੀ ਨਾਲ ਤੁਹਾਨੂੰ ਪੂਰੀ ਨਰਸਰੀ ਦਾ ਦਿਖਾਣੇ। ਭਾਜੀ ਆ ਜਿਹੜੀ ਸ਼ੌਰਾ ਜਿਹਾ ਬਣਾਇਆ, ਇਹਦੇ ਥੱਲੇ ਨਿੰਮਾਂ ਹੀ ਆ ਸਾਰੀਆਂ?
ਨਿੰਮ ਨਿੰਮ।
ਨਿੰਮ ਬੜੀਆਂ ਛੋਟੀਆਂ ਐਤਕੀ। ਤੇ ਉਹਨਾਂ ਦੇ ਨਾਲ ਕੀ ਕਰੇ ਪਰੇ ਜਾਮਨ ਪਏ ਆ,
ਹਾਂਜੀ, ਕੋਰੇ ਕੋਰੇ ਨੇ ਐਤਕੀ ਮਾਰ ਬਹੁਤ ਕੀਤੀ, ਜਿੱਦਾਂ ਤਰਪੈਲ ਪਾਈ ਦੀ ਫੇਰ ਵੀ ਮਾਰ ਕਰ ਗਿਆ।
ਤਰਪਾਲ ਦੇ ਵਿੱਚ ਦੀ ਵੀ ਮਾਰ ਕਰ ਗਿਆ ਐਤਕੀ।
ਹਾਂਜੀ ਹਾਂਜੀ।
ਆ ਗਈ ਭਾਜੀ ਖਜੂਰਾਂ।
ਇਹ ਖਜੂਰ ਪਈ ਹੈ ਜੀ।
ਲਓ ਜੀ ਭਾਜੀ ਨੇ ਖਜੂਰਾਂ ਦੇ ਬੂਟੇ ਵੀ ਤਿਆਰ ਕਰ ਦਿੱਤੇ। ਅੱਗੇ ਖਜੂਰਾਂ ਬਹੁਤ ਦੇਖਣ ਨੂੰ ਮਿਲਦੀਆਂ ਸੀ ਸੜਕਾਂ ਤੇ, ਹੁਣ ਬਹੁਤ ਘੱਟ ਆ। ਆ ਨਿੰਬੂ ਚਕੋਤਰਾ, ਲਓ ਵੀ ਚਕੋਤਰੇ ਦੇ ਬੂਟੇ ਵੀ ਤਿਆਰ ਆ।
ਨਹੀਂ, ਇਹ ਚਕੋਤਰਾ।
ਆ ਸਾਰਾ ਚਕੋਤਰਾ ਹੀ ਆ।
ਆ ਸਾਰੇ ਚਕੋਤਰੇ ਦੇ ਬੂਟੇ ਦੇ ਨੇੜੇ ਤੇੜੇ ਸਾਰੇ ਚਕੋਤਰੇ ਦੇ ਬੂਟੇ ਆ ਗਏ। ਭਾਜੀ ਨੇ ਬਹੁਤ ਤਿਆਰ ਕੀਤੇ। ਡਿਮਾਂਡ ਜ਼ਿਆਦਾ ਕਿਹੜੇ ਬੂਟਿਆਂ ਦੀ ਹੁੰਦੀ ਭਾਜੀ ਜ਼ਿਆਦਾਤਰ?
ਜਿੱਦਾਂ ਫੁੱਲਾਂ ਵਾਲਿਆਂ ਦੀ ਹੁੰਦੀ ਜਿੱਦਾਂ ਜ਼ਿਆਦਾ ਜੀ। ਆਹ ਲਸੂੜਾ ਪਿਆ ਜੀ।
ਲਸੂੜੀਆਂ ਜਿਹੜੀਆਂ ਖਾਂਦੇ ਹੁੰਦੇ ਸੀ,
ਨਹੀਂ, ਵੱਡਾ ਲਸੂੜਾ ਮੋਟਾ।
ਜਿਹੜਾ ਆਪਣਾ ਉੱਥੇ ਲੱਗਾ ਹੋਇਆ।
ਹਾਂ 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 ਹਾਂ।
ਅੱਛਾ, ਉਹ ਲਸੂੜੇ ਆ ਹਨਾ ਇਹ।
ਹਾਂਜੀ।
ਕਿੰਨੀ ਉਮਰ ਹੁੰਦੀ ਭਾਜੀ ਇਹਦੀ ਲਗਭਗ ਮੰਨ ਕੇ ਚੱਲੀਏ ਤੇ ਲਸੂੜੇ?
ਇਹ ਪੰਦਰਾਂ ਕੁ ਸਾਲ ਦੀ ਉਮਰ ਆ ਜੀ, ਪੰਦਰਾਂ ਵੀਹ ਸਾਲ ਦੀ ਇਹਦੀ ਮੈਂ ਦੇਖਿਆ।
ਪੰਦਰਾਂ ਤੋਂ ਵੀਹ ਸਾਲ।
ਹਾਂਜੀ।
ਠੀਕ ਆ ਜੀ। ਆ ਫਲ ਲੱਗਾ ਕਿ ਨਹੀਂ ਇਸ ਬੂਟੇ ਨੂੰ ਵੀ ਕਿ ਨਹੀਂ ਐਤਕੀ ਹਜੇ?
ਨਹੀਂ, ਹਜੇ ਨਹੀਂ।
ਅੱਛਾ ਅੱਛਾ। ਭਾਜੀ ਗੇਟ ਬੜਾ ਸੋਹਣਾ ਬਣਾਇਆ, ਇਹ ਨਿਆਣਿਆਂ ਦੀ ਕਾਰੀਗਰੀ ਹੋਣੀ ਹੈ ਨਾਲ ਹਨਾ?
ਹਾਂ। ਨਹੀਂ, ਆਪ ਹੀ ਬਣਾਇਆ ਜੀ ਮੈਂ।
ਤੁਸੀਂ ਬਣਾਇਆ?
ਹਾਂਜੀ।
ਲੈ ਵਧੀਆ। ਉਹ ਵੀ ਕੁਲਜਿੰਦਰ ਕੌਰ, ਗੇਟ ਬਹੁਤ ਸੋਹਣਾ ਹੀ ਉਹ। ਲਓ ਜੀ,
ਹੌਲੀ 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 ਹੌਲੀ।
ਇੱਧਰ ਭਾਜੀ ਹੁਣਾਂ ਨੇ।
ਦੱਸ ਇਹਨੂੰ ਕੀ ਕਰਦਾ ਇਹ? ਹੌਲੀ ਥੋੜਾ ਕਰਦੀ।
ਭਾਜੀ ਗਮਲੇ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਗਮਲੇ ਵੀ ਆਪ ਤਿਆਰ ਕਰਦੇ ਜੀ।
ਠੀਕ ਆ ਜੀ। ਇੱਧਰ ਵੱਡੇ ਰੁੱਖ ਆ
ਹਾਂਜੀ, ਇਹ ਸੜਕਾਂ ਤੇ ਲਾਈਦੇ ਜੀ ਆਪ।
ਕਿਹੜੇ ਕਿਹੜੀ ਕਿਹੜੀ ਕਿਸਮ ਦੇ ਇੱਧਰ ਇਹ ਜਿਹੜੇ ਵੱਡੇ ਆ?
ਜਿੱਦਾਂ ਬਈ ਇਹ ਜੀ ਉਹ ਆਪਣੇ ਜਾਮਨ ਪਈ ਆ, ਬੈਲ ਪੱਤਰ ਦੇ ਬੂਟੇ ਪਏ ਆ, ਤੇ ਆਹ ਸਵਾਂਝ ਕਿਆ ਜੀ ਚਕੋਤਰਾ ਪਿਆ, ਮੂਹਰੇ ਅੰਬਾਂ ਦੇ ਬੂਟੇ, ਅਮਰੂਦਾਂ ਦੇ ਬੂਟੇ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਆ ਨਿੰਮਾਂ ਆ ਗਈਆਂ ਗਾੜੀ।
ਹਾਂਜੀ, ਫਿਰ ਨਿੰਮ ਆ ਗਈ।
ਆ ਇਹਦੀਆਂ ਵੀ ਭਾਜੀ ਕਲਮਾਂ ਹੈਗੀਆਂ ਆਲੂ ਬੁ ਚੀਕੂ ਦੀਆਂ?
ਨਹੀਂ ਨਹੀਂ, ਇਹ ਨਹੀਂ ਹੁੰਦਾ ਜੀ, ਆਪਾਂ ਆਪ ਲਿਆ ਕੇ ਲਾਈਦਾ ਜੀ ਇਹ।
ਇਹਦੀ ਕਲਮ ਨਹੀਂ ਹੁੰਦੀ?
ਨਹੀਂ, ਕਲਮ ਨਹੀਂ ਹੁੰਦੀ।
ਅੱਛਾ, ਇਹ ਉਹ ਬੀਜ ਤੋਂ ਹੀ ਤਿਆਰ ਹੁੰਦਾ?
ਨਹੀਂ, ਇਹ ਭਈਏ ਪੇਂਟ ਕਰਦੇ ਦੀ।
ਅੱਛਾ ਅੱਛਾ, ਬਈਆਂ ਜਿਹੜੇ ਮਤਲਬ ਪ੍ਰਵਾਸੀ ਮਜ਼ਦੂਰ ਆ ਉਹ ਕਰਦੇ ਹਨਾ?
ਹਾਂਜੀ, ਉਹ ਕਰਦੇ ਜੀ।
ਠੀਕ ਆ। ਨਿੰਮਾ ਇਹ ਵੱਡੇ ਸੜਕਾਂ ਤੇ ਲਾਉਣ ਵਾਲੇ ਆ ਨਾ ਸਾਰੇ ਜਾਂ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਸੜਕਾਂ ਤੇ ਲਾਉਣ ਵਾਲੇ, ਕਿੰਨੇ ਕੁ ਭੈਣ ਭਰਾ ਜਿਹੜੇ ਆਪਣੇ ਕੋਲ ਲੈ ਕੇ ਜਾਂਦੇ ਬੂਟੇ?
ਸੜਕਾਂ ਵਾਲੇ ਬਹੁਤ ਜਾਂਦੇ ਆ, ਜਿੱਦਾਂ ਸੜਕਾਂ ਵਿੱਚ, ਸਕੂਲਾਂ ਵਿੱਚ, ਕੋਈ ਮੰਦਰ 'ਚ ਲੈਣਾ ਆਉਂਦਾ, ਕੋਈ ਘਰੇ ਲਾਉਣ ਨੂੰ ਲੈਣਾ ਆਉਂਦਾ।
ਜੀ? ਖੂਹਾਂ ਤੇ ਵੀ ਲਾਉਣ ਨੂੰ ਲੈ ਕੇ ਮੰਗਦਾ ਕੋਈ ਕਿ ਨਹੀਂ?
ਹਾਂਜੀ ਹਾਂਜੀ, ਖੂਹਾਂ 'ਤੇ ਬਹੁਤ ਮੰਗਦੇ ਜੀ।
ਠੀਕ ਆ, ਠੀਕ ਆ। ਐਤਕੀ ਫਲ ਅੰਬ ਦਾ ਕਿੰਨਾ ਕੁ ਲੱਗਾ?
ਇਹ ਕੀ ਕਾਫੀ ਲੱਗਾ, ਉੱਦਾਂ ਥੋੜ੍ਹਾ ਜਿਹਾ ਘੱਟ ਆ ਅੱਗੇ ਨਾਲੋਂ।
ਕਾਰਨ ਕੀ ਹੈ ਇਹਦੇ ਵਿੱਚ ਤੁਸੀਂ ਮੰਨਦੇ?
ਇਹ ਇੱਕ ਸਾਲ ਲੱਗਦਾ ਜੀ, ਇੱਕ ਸਾਲ ਨਹੀਂ ਲੱਗਦਾ।
ਸਾਰੇ ਇੱਥੇ ਇਦਾਂ ਹੀ ਬੂਟੇ ਆ।
ਹਾਂਜੀ।
ਤੇ ਆਹ ਜਿਹੜੇ ਭਾਜੀ ਅਸੀਂ ਇਹਨੂੰ ਵਿੱਦਿਆ ਪੜ੍ਹਾਈ ਕਹਿੰਦੇ ਹੁੰਦੇ ਸੀ, ਇਹ ਕਿਹੜੇ ਬੂਟੇ ਆ?
ਵਿੱਦਿਆ ਪੜ੍ਹਾਈ ਹੈ ਜੀ ਇਹ ਵੀ।
ਤੇ ਇਹ ਤੁਸੀਂ ਆਪ ਕਲਮਾਂ ਲਾਈਆਂ?
ਇਹ ਜਿੱਦਾਂ ਬੀਜ ਲਿਆਂਦਾ ਸੀ, ਤਿਆਰ ਕੀਤਾ ਆਪ।
ਇਹਦਾ ਵੀ ਬੀ ਆਉਂਦਾ ਹੈ?
ਹਾਂਜੀ, ਇਹਦਾ ਬੀਜ ਆਉਂਦਾ।
ਇਹਦਾ ਬੀ ਫੁੱਲ ਤਾਂ ਮੈਂ ਤਾਂ ਕਦੇ ਦੇਖਿਆ ਨਹੀਂ ਕੋਈ।
ਨਹੀਂ, ਫੁੱਲ ਨਹੀਂ ਹੁੰਦਾ ਇਹਨੂੰ, ਉੱਦਾਂ ਸ਼ੋਅ ਹੀ ਹੁੰਦਾ।
ਇਹਨੂੰ ਫੁੱਲ ਨਹੀਂ ਲੱਗਦੇ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਇੱਦਾਂ ਸ਼ੋਲ ਹੀ ਦੂਜੀ ਤਰ੍ਹਾਂ ਹੁੰਦਾ ਹੈ ਨਾ।
ਹਾਂਜੀ।
ਚਲੋ ਬਹੁਤ ਵਧੀਆ। ਤੇ ਖਾਣ ਵਾਲਾ ਫਲ ਕਿਹੜਾ ਕਿਹੜਾ ਇਸ ਟਾਈਮ?
ਇਸ ਵੇਲੇ ਬੈ
ਉਹ ਮੈਂ ਦੇਖਿਆ ਉੱਪਰ ਵੱਡੇ ਰੁੱਖਾਂ ਤੇ ਲੱਗਾ ਹੋਇਆ
ਬੈਲ ਹੀ ਹੋਣਾ ਜੀ ਹੁਣ ਤੇ।
ਬਿੱਲ। ਸਹੀ ਆ, ਬਹੁਤ ਵਧੀਆ। ਜਿਹੜੀ ਮਤਲਬ ਆਹ ਜਗ੍ਹਾ ਜਿੱਥੇ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਨਾ, ਤਾਂ ਜਦੋਂ ਰਸਤਿਆਂ ਦੀ ਸੇਵਾ ਸ਼ੁਰੂ ਹੋਈ ਸੀ, ਇਸ ਜਗ੍ਹਾ ਤੇ ਜਿਹੜਾ ਆ ਦੀਵਾਨ ਸਜਾਇਆ ਜਾਂਦਾ ਸੀ। ਇਹ ਸਾਰਾ ਥਾਂ ਕੱਚਾ ਸੀ। ਮਨਜੀਤ ਭਾਜੀ, ਇਹ ਥਾਂ ਨੂੰ ਤੁਸੀਂ ਇਸ ਤਰ੍ਹਾਂ ਦਾ ਬਣਾਤਾ।
ਹਾਂਜੀ ਹਾਂਜੀ, ਬਹੁਤ ਇੱਥੇ ਪਹਿਲਾਂ ਮਿੱਟੀ ਫੇਰਦੇ ਨੇ ਆਪ ਬਣਾ ਬਣਾ ਕਹਾਣੀਆਂ।
ਕਹਾਣੀ ਤਾਂ ਤੁਹਾਨੂੰ ਰਲਾਉਂਦੇ ਦੇਖਿਆ ਸੀ।
ਹਾਂਜੀ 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 ਹਾਂਜੀ।
ਤੇ ਭਾਜੀ ਤੁਸੀਂ ਵੇਈਂ ਦੇ ਕਾਰਜ ਜਦੋਂ ਸ਼ੁਰੂ ਹੋਏ ਸੀ ਉਦੋਂ ਦੇ ਨਾਲ ਜੁੜੇ?
ਨਹੀਂ ਨਹੀਂ, ਮੈਂ ਸ- ਜਿਹੜਾ ਆਪਣੇ ਇੱਥੇ ਤਲਵੰਡੀਓਂ ਸ਼ੁਰੂ ਹੋਈ ਸੜਕ
ਅੱਛਾ ਜੀ।
ਅੱਛਾ ਜੀ।
ਉਹਦੇ ਨਾਲ।
ਉਦੋਂ
ਬਹੁਤ ਉਸ ਤੋਂ ਵੀ ਸ ਕਾਫੀ ਸਮਾਂ ਪਹਿਲਾਂ ਤੋਂ
ਹਾਂ, ਵੇਈਂ
ਹਾਂਜੀ ਹਾਂਜੀ ਹਾਂਜੀ
ਨਾਲ।
ਦੀ ਸੇਵਾ ਤੋਂ ਵੀ ਪਹਿਲਾਂ ਦੇ ਸਮਾਂ ਦੇ।
ਹਾਂਜੀ।
ਹਾਂਜੀ।
ਤੇ ਵਈ ਨੂੰ ਮਤਲਬ ਆਪਣੇ ਹੱਥੀਂ ਤੁਸੀਂ ਵੀ ਨਾਲ ਸਫਾਈ ਕੀਤੀ ਵਈ ਦੀ ਵੀ?
ਹਾਂਜੀ, ਕਰਾਈ ਥੋੜ੍ਹੀ ਕਰਾਈ, ਪਰ ਅਸੀਂ ਇੱਥੇ ਰਾਹ 'ਤੇ ਰਹੇ ਜਿੱਦਾਂ ਬਾਹਲਾ।
ਜੀ।
ਤੁਹਾਡੀ ਸੇਵਾ ਰਾਹ ਤੇ ਹੀ ਜ਼ਿਆਦਾ, ਰਾਹਾਂ ਤੇ ਹੀ ਸੀਗੀ ਉਸ ਟਾਈਮ ਵੀ ਰਾਹ 'ਚ ਘਾਲ ਪਏ।
ਹਾਂਜੀ ਹਾਂਜੀ ਹਾਂਜੀ।
ਰਾਹ ਵੀ ਇੱਥੇ ਮਤਲਬ ਆਪਾਂ ਤਲਵੰਡੀ ਵਾਲੇ ਰਾਹ ਦੀ ਤੁਸੀਂ ਗੱਲ ਕਰ ਰਹੇ ਆ,
ਕਾਲਾ ਸੰਘਿਆ ਰੋਡ।
ਤਲਵੰਡੀਓਂ ਲਾ ਕੇ ਜੀ,
ਕਾਲੇ ਸੰਘਿਆ ਰੋਡ ਜਿਹੜਾ, ਇਹ ਵੀ ਟਿੱਬੇ ਹੀ ਹੁੰਦੇ ਸੀ, ਸਾਰੀ ਵਾਟ ਲੰਘਿਆ ਨਹੀਂ ਜਾਂਦਾ ਸੀਗਾ।
ਤਲਵੰਡੀਓਂ ਲਾ ਕੇ ਮੋਤੀਪੁਰ ਤੱਕ ਰਾਹ ਹੈ ਹੀ ਨਹੀਂ ਸੀ।
ਹਾਂਜੀ।
ਜੀ।
ਇਹ ਵੀ ਸਾਰਾ ਬਾਬਾ ਜੀ ਨੇ ਬਣਾਇਆ।
ਜੀ।
ਤੁਹਾਡੀ ਉਦੋਂ ਉਮਰ ਕਿੰਨੀ ਕੁ ਸੀ?
ਥੋੜ੍ਹੀ ਜਿਹੀ ਉਮਰ ਮੇਰੀ ਉਦੋਂ, ਪੰਦਰਾਂ ਕੁ ਸਾਲ ਦਾ ਸੀ ਮੈਂ।
ਮਤਲਬ ਬਚਪਨ ਤੋਂ ਹੀ ਕਹਿ ਸਕਦੇ ਹਾਂ ਕਿ
ਠੀਕ ਆ ਜੀ। ਹਾਂ।
ਹਾਂਜੀ।
ਗੁਰੂ ਘਰ ਦੇ ਨਾਲ ਜੁੜੇ ਹੋਏ ਨੇ।
ਜੀ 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 ਜੀ।
ਜੀ।
ਤੇ ਭਾਜੀ ਉਦੋਂ ਦਾ ਦੌਰ ਤਾਂ ਅੱਜ ਦਾ ਦੌਰ ਦਾ ਫਰਕ
ਬਹੁਤ ਫਰਕ ਹੈ ਜੀ।
ਕਿਵੇਂ?
ਭਾਜੀ ਜੇ ਵਾਤਾਵਰਨ ਦੀ ਗੱਲ ਕਰੀਏ ਤੇ ਉਦੋਂ ਹਵਾ ਪਾਣੀ ਤੇ ਮਿੱਟੀ।
ਉਦੋਂ ਸਹੀ ਸੀ ਜੀ, ਹੁਣ ਤਾਂ ਬਹੁਤ ਔਖਾ।
ਹੂੰ। ਜੀ।
ਹਾਂਜੀ, ਜਿਹੜਾ ਹੁਣ ਇੱਥੇ ਆਉਂਦਾ ਵਾ ਨਰਸਰੀ ਜਾਣ ਖੜਾ ਹੁੰਦਾ, ਉਹ ਕਹਿੰਦਾ ਸਾਹ ਆ ਗਿਆ ਮੈਨੂੰ ਇੱਥੇ।
ਹਾਂਜੀ।
ਕਾਫੀ ਲੋਕ ਇਸ ਚੀਜ਼ ਨੂੰ ਕਹਿੰਦੇ ਆ ਆਣ ਕੇ।
ਜੀ।
ਰੁੱਖ ਹੋਣਗੇ ਤੇ ਫੇਰ ਹੀ ਆਪਾਂ ਸੁਖੀ ਹੋ ਸਕਦੇ, ਨਹੀਂ ਤਾਂ ਔਖਾ।
ਬਿਲਕੁਲ ਬਿਲਕੁਲ ਹੀ। ਮਤਲਬ ਉਦੋਂ ਆਪਾਂ ਕਹਿੰਦੇ ਸੀਗੇ ਵੀ ਅਸੀਂ ਪਿੱਛੇ ਰਹਿ ਗਏ, ਪਛੜ ਗਏ ਹਾਂ, ਪਰ ਆਪਾਂ ਵਾਤਾਵਰਨ ਦੇ ਬਹੁਤ ਨੇੜੇ ਸੀ। ਹੁਣ ਜਿੰਨਾ ਜਿੰਨਾ ਆਪਾਂ ਤਰੱਕੀ ਕਰੀ ਜਾਂਦੇ, ਵਾਤਾਵਰਨ ਤੋਂ ਦੂਰ ਹੋਈ ਜਾਂਦੇ ਹਾਂ।
ਹਾਂਜੀ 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 ਹਾਂਜੀ।
ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹੁਣ ਸਾਰੇ ਭੈਣ ਭਰਾ ਇਹੀ ਆ ਵੀ ਬੂਟੇ ਲਾਓ, ਪਾਣੀ ਦਾ ਬਚਾਅ ਕਰੋ, ਪਾਣੀ ਨੂੰ ਗੰਦਲਾ ਨਾ ਕਰੋ।
ਜੀ। ਜੀ। ਜੀ।
ਬਾਬਾ ਜੀ ਦਾ ਸੰਯੋਗ ਦਿਓ, ਜਿੱਦਾਂ ਬਾਬਾ ਜੀ ਕਹਿੰਦੇ ਉੱਦਾਂ ਕਰੋ।
ਜੀ।
ਬਿਲਕੁਲ ਜੀ।
ਹਾਂਜੀ
ਜੇ ਸੰਗਤਾਂ ਇਸ ਸੁਨੇਹੇ ਨੂੰ ਮੰਨ ਲੈਣ ਤਾਂ ਮੈਨੂੰ ਲੱਗਦਾ ਕਿ ਸਾਡਾ ਪੰਜਾਬ ਬਹੁਤ ਛੇਤੀ ਸਵਰਗ ਬਣ ਜਾਵੇ।
ਹਾਂਜੀ ਹਾਂਜੀ ਹਾਂਜੀ।
ਮਨਜੀਤ ਭਾਜੀ, ਤੁਸੀਂ ਆਪਣਾ ਨੰਬਰ ਵੀ ਦੇ ਦਿਓ ਜੇ ਕਿਸੇ ਨੇ ਪੁੱਛਣਾ ਹੋਵੇ ਕਿ ਕਿਹੜੇ ਕਿਹੜੇ ਬੂਟੇ ਅਵੇਲੇਬਲ, ਕਈ ਵਾਰ ਦੂਰ ਦੁਰਾਡੇ ਤੋਂ ਭੈਣ ਭਰਾ ਬੂਟੇ ਲੈਣ ਆਉਂਦਾ ਨਾ।
ਇਕਿਆਸੀ ਚਾਰ ਅਠਾਹਠ ਵੀਹ ਚਾਰ ਤਰਿਆਸੀ।
ਜੀ।
ਦੋਹਰੀ ਵਾਰ ਬੋਲ ਦਿਓ।
ਇਕਿਆਸੀ ਚਾਰ ਅਠਾਹਠ ਵੀਹ ਚਾਰ ਤਰਿਆਸੀ।
ਹਾਂ, ਤੇ ਤੁਹਾਡੇ ਨਾਲ ਸੰਪਰਕ ਕਰ ਸਕਦੇ, ਪੁੱਛ ਸਕਦੇ ਵੀ ਕਿਹੜੇ ਕਿਹੜੇ ਬੂਟੇ ਹੈਗੇ ਆ ਤੇ ਕਦੋਂ ਆ ਕੇ ਲੈ ਜਾ ਸਕਦੇ।
ਹਾਂਜੀ
ਕਈ ਵਾਰ ਤੁਹਾਡਾ ਵੀ ਰੁਝੇਵਾਂ ਹੋ ਸਕਦਾ, ਕਿਤੇ ਪਾਸੇ ਮਹਾਂਪੁਰਸ਼ਾਂ ਦੇ ਨਾਲ ਗਏ ਹੋ, ਹਨਾ।
ਹਾਂਜੀ।
ਤੇ ਜਿਨ੍ਹਾਂ ਨੇ ਬੂਟੇ ਲੈ ਕੇ ਜਾਣੇ ਆ ਤਾਂ ਵੀਰ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਵੀਰ ਜੀ ਹੁਣਾਂ ਦਾ ਨਾਂ ਹੈ ਮਨਜੀਤ ਸਿੰਘ, ਤਾਂ ਪਿੰਡ ਸ਼ੇਰਪੁਰ ਤੋਂ ਨਾ। ਵੈਸੇ ਤਾਂ ਅਸੀਂ ਸੀਚੇ ਵਾਲੀ ਹੀ ਕਹੇ ਆਖਦੇ ਇਹਨਾਂ ਨੂੰ।
ਹਾਂ।
ਬਹੁਤ ਬਹੁਤ ਸ਼ੁਕਰੀਆ ਵੀਰੇ, ਇੰਨੀ ਗਰਮੀ ਦੇ ਵਿੱਚ ਤੁਸੀਂ ਸਾਨੂੰ ਨਰਸਰੀ ਘੁਮਾਈ ਦੇ ਨਾਲ ਦੱਸਿਆ ਵੀ ਕਿਹੜੇ ਕਿਹੜੇ ਬੂਟੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ
ਕਾ
ਵਾਹਿਗੁਰੂ ਜੀ ਕਾ
ਭਾਜੀ। ਵਾਹਿਗੁਰੂ
ਖਾਲਸਾ,
ਖਾਲਸਾ,
ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਫਤਿਹ।
ਕੀ ਫਤਿਹ।
ਫਤਿਹ।